ਸੋ ਸਵਾਗਤ ਕਰਦੇ ਹਾਂ ਸਾਰੇ ਦਰਸ਼ਕਾਂ ਦਾ ਸਾਥੀਓ, ਮੈਂ ਤੁਹਾਡਾ ਆਪਣਾ ਹਰੀਸ਼ ਭੰਡਾਰੀ। ਸਭ ਤੋਂ ਪਹਿਲਾਂ ਤਾਂ ਸਾਡੀ ਪੂਰੀ Jalandhar breeze TV ਦੀ ਟੀਮ ਵੱਲੋਂ ਤੁਹਾਨੂੰ ਆਪ ਸਭ ਨੂੰ ਨਵੇਂ ਵਰ੍ਹੇ ਦੀਆਂ ਬਹੁਤ ਬਹੁਤ ਮੁਬਾਰਕਾਂ। ਔਰ ਮੇਰੇ ਨਾਲ ਜੁੜ ਚੁੱਕੇ ਹਨ ਯੂਨਾਈਟਿਡ ਸਪੋਰਟਸ ਕਲੱਬ ਜਗਪਾਲਪੁਰ ਦੇ ਪ੍ਰਧਾਨ ਜਸਵਿੰਦਰ ਸਿੰਘ ਜੀ। ਆਓ ਨਾਲ ਗੱਲਬਾਤ ਕਰਕੇ ਦੇਖਦੇ ਹਾਂ ਕੀ ਕਹਿਣਾ ਚਾਹੁੰਦੇ ਨਵੇਂ ਸਾਲ ਦੀ ਆਮਦ ਤੇ। ਸਰ, ਸਵਾਗਤ ਹੈ ਚੈਨਲ ਵਿੱਚ।
Thank you ਜੀ। ਸਭ ਤੋਂ ਪਹਿਲਾਂ ਮੈਂ ਸਾਰੀ ਲੁਕਾਈ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ ਦੇ ਰਿਹਾ। ਹੋਪ ਕਰਦਾ ਕਿ ਸਾਰੇ ਲੋਕਾਂ ਲਈ ਆਹ ਸਾਲ ਵਧੀਆ ਹੋਵੇ। ਹੋਪ ਕਰਦਾ ਸਾਡੀ ਸੁਸਾਇਟੀ ਲਈ ਵੀ ਵਧੀਆ ਹੋਵੇ।
ਜੀ। ਸੋ ਕਲੱਬ ਦੀ ਕੀ ਐਕਟੀਵਿਟੀ ਰਹੂਗੀ ਆਉਣ ਵਾਲੇ ਸਮੇਂ ਵਿੱਚ? ਨਵਾਂ ਸਾਲ ਜਿਹੜਾ 2024 ਵਿੱਚ ਪ੍ਰਵੇਸ਼ ਕਰ ਚੁੱਕੇ ਹੈਗੇ ਆਪਾਂ।
ਕਲੱਬ ਜਿਹੜੀਆਂ ਸਕੀਮਾਂ ਜਾਂ ਜਿਹੜੇ ਪ੍ਰੋਗਰਾਮ ਅੱਗੇ ਕਰ ਰਹੇ ਆ, ਉਹ ਕਰਦੇ ਰਵਾਂਗੇ ਅਸੀਂ। ਅਤੇ ਜਿੰਮ ਦਾ ਜਿਹੜਾ ਉਹ ਪੰਗਾ ਪਿਆ ਆ, ਉਹ ਹੋਪ ਕਰਦੇ ਆ ਕਿ ਇਸ ਸਾਲ ਠੀਕ ਹੋ ਜਾਵੇ।
ਆਸ ਕੀਤੀ ਜਾ ਰਹੀ ਹੈ, ਅਸੀਂ ਵੀ ਉਮੀਦ ਕਰਦੇ ਹਾਂ ਕਿ ਜਿਹੜੀ ਤੁਹਾਡਾ ਵਾ ਜਿਹੜੀ ਪ੍ਰੋਬਲਮ ਚੱਲਦੀ ਪਈ ਹੈ ਕਲੱਬ ਦੀ, ਉਹ ਇਸ ਸਾਲ ਜਿਹੜੀ ਹੱਲ ਹੋ ਜਾਵੇ। ਔਰ ਅਗਰ ਹੱਲ ਹੋ ਜਾਂਦੀ ਹੈ ਤਾਂ ਫਿਰ ਕੀ ਜਿਹੜੇ ਏਜੰਡੇ ਤੈਅ ਕੀਤੇ ਗਏ, ਕੀ ਕਰੋਗੇ ਲੋਕਾਂ ਲਈ?
ਫਿਰ ਉਸ 'ਤੇ ਉਹਨੂੰ ਹਾਲੇ ਤਾਂ ਉੱਤੇ ਰਿਪੇਅਰ ਵੀ ਕਾਫੀ ਕਰਨ ਵਾਲੀ ਹੋ ਜਾਣੀ ਆ, ਜਾਂ ਤਾਂ ਉਹਨੂੰ ਕਰਕੇ ਤਾਂ ਚਲਾਵਾਂਗੇ, ਵੱਧ ਤੋਂ ਵੱਧ ਲੋਕਾਂ ਦੀ ਸੇਵਾ ਕਰਾਂਗੇ, ਬੱਚਿਆਂ ਨੂੰ ਜਿੰਮ ਐਕਸਰਸਾਈਜ਼ ਵੱਲ ਆਕਰਸ਼ਿਤ ਕਰਾਂਗੇ ਅਤੇ ਹੋਰ ਖੇਡਾਂ ਦਾ ਪ੍ਰੋਗਰਾਮ ਵੀ ਕਰਾਇਆ ਜਾਊਗਾ ਇਸ ਸਾਲ ਦੇ ਵਿੱਚ।
ਸੋ ਤੁਸੀਂ ਸਰ ਇੱਕ ਜ਼ਿੰਮੇਵਾਰ ਪਰਸਨ ਹੋ ਔਰ ਵਿਸ਼ੇਸ਼ ਤੌਰ 'ਤੇ ਗੱਲ ਕਰੀਏ ਪਿੰਡ ਦੀਆਂ ਧੀਆਂ ਭੈਣਾਂ ਬੇਟੀਆਂ ਲਈ, ਜੋ ਕਿ ਇੱਕ ਬੜਾ ਹੀ ਮਜ਼ਬੂਤ ਥੰਮ੍ਹ ਹੁੰਦੀਆਂ ਹੈਗੀਆਂ ਵਾ ਸਮਾਜ ਦਾ, ਉਹਨਾਂ ਦੇ ਜਿਹੜੀ ਪ੍ਰਫੁੱਲਤਾ ਲਈ ਕੀ ਜਿਹੜਾ ਤੁਸੀਂ ਕਦਮ ਪੁੱਟ ਰਹੇ ਹੋ?
ਅਸੀਂ ਅਜੇ ਤੱਕ ਤਾਂ ਨਹੀਂ, ਪਰ ਸਾਡੇ ਦਿਮਾਗ 'ਚ ਹੈਗਾ ਵੀ ਬੱਚਿਆਂ ਨੂੰ ਜੋਬ ਰੈਡੀ ਕੀਤਾ ਜਾਵੇ। ਕਈ ਸੰਸਥਾਵਾਂ ਹੈਗੀਆਂ ਜਿੱਥੇ ਬੱਚੀਆਂ ਜੇ ਪੁਲਿਸ 'ਚ ਜਾਂ ਮਿਲਟਰੀ 'ਚ ਜਾਣਾ ਚਾਹੁੰਦੀਆਂ, ਉਹਨਾਂ ਨੂੰ ਟ੍ਰੇਨਿੰਗ ਮਿਲੇ, ਪਹਿਲੇ ਫਰੀ ਕੋਚਿੰਗ ਜਿਹਨੂੰ ਕਹਿੰਦੇ ਆ, ਉਹ ਤਿਆਰ ਹੋਣ ਤਾਂ ਕਿ ਉਹ ਸਿਲੈਕਟ ਹੋ ਸਕਣ। ਉਹ ਵੀ ਇਹ ਸਾਡਾ ਪ੍ਰੋਗਰਾਮ ਹੈਗਾ ਸਾਡੇ ਦਿਮਾਗ ਦੇ ਪਿੱਛੇ।
ਸੋ ਤੁਸੀਂ ਦੇਖਣ ਚ ਆਇਆ ਸੀ ਕਿ ਹਰ ਸਾਲ ਇੱਕ ਸਮਾਗਮ ਕਰਾਉਂਦੇ ਹੋ ਧੀਆਂ ਦੀ ਲੋਹੜੀ ਦਾ ਜਿਹੜਾ ਹੈਗਾ, ਇਸ ਵਾਰ ਬੱਚਿਆਂ ਨੂੰ ਕਿਸ ਤਰ੍ਹਾਂ ਉਤਸ਼ਾਹਿਤ ਕਰ ਰਹੇ ਹੋ? ਕੋਈ ਸਨਮਾਨ ਵਗੈਰਾ ਬੱਚਿਆਂ ਨੂੰ ਕੀਤੇ ਜਾ ਰਹੇ ਜਿਸ ਵਾਰ, ਜਿਸ ਤਰ੍ਹਾਂ ਪਿਛਲੇ ਸਾਲ ਤੁਸੀਂ ਕੀਤੇ ਸੀਗੇ ਇੰਟੈਲੀਜੈਂਟ ਬੱਚਿਆਂ ਦੇ ਸਨਮਾਨ?
ਹਾਂਜੀ, ਉਸੇ ਤਰ੍ਹਾਂ ਹੀ ਚੱਲੂਗਾ। ਹੋਰ ਵੀ ਕੋਈ ਗਾਉਣ ਵਜਾਉਣ ਸਿੱਖਣਾ ਚਾਹੁੰਦਾ ਜਾਂ ਕੀਰਤਨ ਕਰਨਾ ਚਾਹੁੰਦਾ, ਉਹਨਾਂ ਦੀ ਵੀ ਮਦਦ ਕੀਤੀ ਜਾਊਗੀ।
ਗੱਲਬਾਤ ਕਰਨ ਲਈ ਧੰਨਵਾਦ।